ੴ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਾ ਕਬੀਰ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਤੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਰਿ ਹੈ ਹਮਾਰਾ ਆਪਣਾ ਜਾਣ ਕਰੋ ਉਪਰਤ ਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਆਵ ਆਪਾ ਹਾ ਦੇ ਮੋਹਿ ਬਚਾਵ ਸੁਖੀ ਵਸੇ ਮਰੋ ਪਰਿਵਾਰਾ ਸੇਵਕ ਸਿਖ ਸਭੇ ਕਰਤਾ ਰਾਮ ਮੋਹ ਰਖਾ ਨਿਜ ਕਰ ਤਿਆ ਕਰੀਏ ਸਭੈ ਰਨ ਕੋ ਸੰਘਰੀਏ पूरण है हमारी आशा तोर भजन की रह प्यासा तुम्हें छाड़ के अब नाते औ जो वर चांस तुम ते पाऊं सेवक से कह माने तारी है चुन चुन सत्र हमारे मारिए आप हाथ ते मुझे उभर गया मरण काल का त्रास न वर गया हु जो सदा हमारे पछा सिरिय तु जो करियो रक्षा राख लेओ मराकन हारे साहिब संत साहिब प्यारे दीन बंत दुष्टन के हंता तुम परि चतुर्दस कंता काल पाए ब्रह्म अवतरा काल पाए शिवजू अवतरा काल पाए कर्प संप्रकाशा सकल काल का की आत्मा सा जवन काल जोगी शिव की ओ बेदराय ब्रह्मा जो थी ओ काल सब लोग स्वरा नमस्कार है ताए हमारा जवन काल सब जगत बनायो देव न पजायो आद अंत इक्य अवतारा सुय गुरु समझो हमारा नमस्कार ति को हमारी सकल प्रचारी ना आप सवारी ਸਿਵਕਣ ਕੋ ਸਿਵਕਣ ਸੁਖ ਦਿਓ ਸਤਰਨ ਕੋ ਪਲਮ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਗੁੰਚਰ ਅਸੁੱਲਾ ਸੱਪਰ ਕਿਰਪਾ ਦ੍ਰਿਸ਼ਟ ਕਰ ਫੁਰਲਾ ਸੰਤਾਂ ਤਉ ਪਾਇ ਤੇ ਦੁਖੀ ਸੁਖ ਪਾਇ ਸਾਧਨ ਗੇ ਸੁਗੀਏ ਕੇ ਕੀ ਪੀਰ ਪਛਾਨਣ ਘਟ ਘਟ ਕੇ ਪਟ ਪਟ ਕੀ ਜਾਣੇ ਜਬੂਤ ਕਰ ਕਰਾਰ ਕਰਤਾਰਾ ਪ੍ਰਜਾ ਤਰਤ ਤਪਦੇ ਆਪਾਰ ਜਬ ਕਰਕ ਕਰਤ ਹਾਂ ਕਮ ਹਾਂ ਤਮੈ ਮਿਲਤ ਦੇ ਧਰ ਸਭ ਹਾਂ ਜੀਤੇ ਵਦਨ ਸ੍ਰੇਠ ਸਭ ਤਾਰੇ ਆ ਪਾਪਨੀ ਬੋਝ ਉਚਾਰੇ ਤੁਮ ਸਭ ਹੀ ਤੇ ਰਹਿ ਤਨ ਰਾਲਮ ਜਾਣਤ ਭੇਦ ਭੇਦ ਅਰੇ ਆਲਮ ਨਿਰੰਕਾਰ ਨਿਰਮਕਾਰ ਨਿਰੰਭ ਆਦ ਅਨੀਲਾ ਨਾਦ ਸੰਬਤਾ ਕਾ ਮੂੜਿ ਘਾਰਤ ਭੇਦਾ ਜਾ ਕੋ ਭੇਵ ਨ ਪਾਵਤ ਭੇਦਾ ਤਾ ਕੋ ਕਰੇ ਪਾਣ ਅਨਮਾਨਤ ਮਹਾ ਮੂੜਖਿ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਸਦਾ ਸ਼ਿਵ ਨਿਰੰਕਾਰ ਕਾ ਚਿਣਤ ਨੇ ਪਿਵ ਆਪ ਆਪਣੀ ਬਤ ਹੈ ਜੇਤੀ ਪਰਨਤ ਪਿੰਨ ਪਿੰਨ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕੈਬਤ ਸਜਾ ਪ੍ਰਥਮ ਸੰਸਾਰਾ ਇਕਾ ਰੂਪ ਅਨੂਪ ਸਰੂਪਾ ਰੰਗ ਪੈ ਰਾਵ ਕਹੀ ਪੂਪਾ ਡਜ ਜੀ ਰਸੇ ਤੇ ਗਿਨੇ ਉਤਪਤ ਖਾਨ ਬਹੁ ਰਤ ਦਿਨੇ ਕਾਉ ਬੋਲ ਰਾਜਾ ਹੈ ਬੈਠਾ ਕੌ ਸੰਸਿਪ ਭਜੋ ਸ਼ੰਕਰ ਗੇਠਾ ਸਗਲੇ ਸ੍ਰੇਸ਼ਟ ਤਕਾਇ ਚੰਬਵ ਆਦਿ ਜੁਗਾ ਸਰੂਪ ਸਿੰਭਵ ਅਬਰਖਸ਼ ਮੇਰੀ ਤੁਮ ਕਰੋ ਸਿਖਿਓ ਬਾਰੇ ਸਿਖ ਸੰਗਰੋ दुष्ट जिते उठवत तो पाता सकल मलेष करो रन काम तो सर नी परे तिन कै दुष्ट दुखत तो है मरे पुरख जमन पग परे ते हरे तिन कै तुम तो संकट सब तारे जो कल को एक बार ते आए हैं ताके काल निकट नहीं हैं रचा हुए है सब काला दुष्ट रिष्ट नहीं तत्काला कृपा दृष्ट तन जय निहर हो ताके ताप तुमोहर हो ਦੇਦ ਤੇ ਤੇ ਕਰਮ ਸਭ ਹੋਈ ਦੁਸ਼ਟ ਚਾਸ਼ ਵੈਸਕੇ ਨ ਕੋਈ ਇੱਕ ਪਾਰ ਜਿਨ ਤੁਮੈ ਸੰਭਾਰਾ ਕਾਲ ਫਾਂਸ ਤੇ ਤਾਉ ਬਾਰ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਾਹ ਖੜਗ ਕੇਤ ਮੇ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ